ਹਾਂਜੀ ਸਰ, ਕੀ ਨਾਮ ਹੈ ਤੇ ਕਿਹੜਾ ਥਾਣਾ?
ਮੈਂ ਐਸਆਈ ਐਸਐਚਓ ਜਸਕਰਨ ਸਿੰਘ, ਥਾਣਾ ਕੈਂਟ ਬਠਿੰਡਾ।
ਜਿਹੜਾ ਇੱਕ ਕੱਲ ਮਾਮਲਾ ਦਰਜ ਹੋਇਆ ਹੈਗਾ, ਜਿਹੜੇ ਮਾਤਾ ਦੇ ਕੋਈ ਸੋਨਾ ਬਾਹਰ ਲੈ ਕੇ ਆਏ। ਉਹ ਕੀ ਮਾਮਲਾ?
ਹਾਂਜੀ, ਇਹ ਇਹ ਸਾਡੇ ਕੋਲੇ ਮਾਮਲਾ ਆਇਆ ਜੀ। ਇਹ ਮਿਤੀ 28/9/24 ਦੀ ਗੱਲ ਹੈ। ਮਾਤਾ ਕੁਲਵੰਤ ਕੌਰ ਵਾਸੀ ਸੰਘੇੜੇ ਤੋਂ ਸੀ, ਜਿਹੜੇ ਆਪਣੇ ਪੇਕੇ ਪਿੰਡ ਰਾਏਖਾਨਾ ਤੋਂ ਸੰਘੇੜੇ ਜਾਣਾ ਸੀ ਇਹਨਾਂ ਨੇ। ਬੱਸ ਸਟੈਂਡ ਭੁੱਚੋ ਖੜੇ ਸੀਗੇ। ਉੱਥੋਂ ਤਕਰੀਬ 9 ਵਜੇ ਦਾ ਟਾਈਮ ਸੀਗਾ। ਇਹਨਾਂ ਦੇ ਕੋਲੇ ਇੱਕ ਚਿੱਟੇ ਰੰਗ ਦੀ ਸਵਿਫਟ ਗੱਡੀ ਆਈ, ਜਿਹਦੇ ਵਿੱਚ ਇੱਕ ਜੈਂਟਸ ਤੇ ਦੋ ਲੇਡੀ ਸੀ। ਉਹਨਾਂ ਨੇ ਇਹਨਾਂ ਨੂੰ, ਮਾਤਾ ਨੂੰ ਆਪਦੇ ਪਾਸ ਆਵਾਜ਼ ਮਾਰੀ, ਕੋਲੇ ਸੱਦਿਆ। ਜਦੋਂ ਮਾਤਾ ਇਹਨਾਂ ਦੇ ਕੋਲੇ ਆਈ ਬਾਰੀ ਦੇ, ਤੇ ਉਹਨੂੰ ਮਾਤਾ ਨੂੰ ਕੋਈ ਚੀਜ਼ ਸੰਘਾ ਕੇ ਇਹਨਾਂ ਨੇ ਵਿੱਚ ਬਹਾ ਲਿਆ। ਮਾਤਾ ਦੇ ਕੋਲੋਂ ਇਹਨਾਂ ਨੇ ਇੱਕ ਸੋਨੇ ਦੀ ਚੈਨੀ ਤੇ ਕੰਨਾਂ ਦੇ ਕਾਂਟੇ ਅਤੇ ਉਹਦੇ ਜਿਹੜੀਆਂ ਚੂੜੀਆਂ ਪਾਈਆਂ ਸੀ, ਉਹ ਬੇਹੋਸ਼ੀ ਜਿਹੀ ਉਹਦੇ ਕੋਲੋਂ ਖੋਹ ਲਈਆਂ ਅਤੇ ਮਾਤਾ ਨੂੰ ਉਹ ਗੱਡੀ ਦੇ ਵਿੱਚੋਂ ਥੱਲੇ ਧੱਕਾ ਦੇ ਦਿੱਤਾ।
ਕਿੰਨੇ ਕੁ ਕੀਮਤ ਦੀ ਦੱਸਿਆ ਜਾ ਰਿਹਾ ਹੈ?
ਇਹ ਕਰੀਬ 2.5 ਲੱਖ ਦੇ ਕਰੀਬ ਹੈਗੀ ਜੀ ਇਹ ਸੋਨੇ ਦੀ ਕੀਮਤ।
ਕੀ ਕਹਿਣਾ ਚਾਹੁੰਦੇ ਆ, ਜਿਵੇਂ ਮਾਤਾ ਅਣਜਾਣ ਵਿਅਕਤੀਆਂ ਕੋਲ ਚਲੀ ਗਈ, ਪਬਲਿਕ ਨੂੰ ਕੀ ਕਹਿਣਾ ਚਾਹੁੰਦੇ?
ਪਬਲਿਕ ਨੂੰ ਤਾਂ ਇਹੀ ਆ ਸਾਡੀ ਜੀ ਵੀ ਅਣਜਾਣ ਬੰਦਿਆਂ ਕੋਲੋਂ ਥੋੜਾ ਜਿਹਾ ਸੁਚੇਤ ਰਹਿਣ। ਅੱਜ ਕੱਲ੍ਹ ਇਹੋ ਜਿਹੀਆਂ ਵਾਰਦਾਤਾਂ ਹੋਈ ਜਾਂਦੀਆਂ, ਕਿਸੇ ਤੋਂ ਛੇਤੀ ਕੀਤੇ ਲਿਫਟ ਨਾ ਲੈਣ, ਨਾ ਹੀ ਕਿਸੇ ਨੂੰ ਲਿਫਟ ਦੇਣੀ ਚਾਹੀਦੀ ਅੱਜ ਦੇ ਟਾਈਮ ਮੁਤਾਬਕ। ਇਹ ਹੁਣ ਮਾਤਾ ਬਜ਼ੁਰਗ ਸੀਗੇ, ਇਹਨਾਂ ਨੂੰ ਕੋਲੇ ਸੱਦਿਆ ਗਿਆ, ਉਹ ਇਹਨਾਂ ਨੂੰ ਇਸੇ ਕੰਮ ਦੇ ਵਿੱਚ ਹੀ ਇਹਨਾਂ ਨੇ ਐਡਾ ਨੁਕਸਾਨ ਠਾ ਲਿਆ ਆਪਦਾ।
ਜਿਵੇਂ ਇੰਨੀਆਂ ਲੁੱਟਾਂ ਖੋਹ ਹੋ ਜਾਂਦੀਆਂ ਵੀ ਕਈ ਵਾਰੀ ਆਪਾਂ ਇੰਨਾ ਸੋਨਾ ਪਾ ਕੇ ਲੈ ਜਾਂਦੇ ਹਾਂ, ਉਹਨਾਂ ਨੂੰ ਕੀ ਕਹਿਣਾ ਚਾਹੋਗੇ ਵੀ ਕਿਸ ਤਰ੍ਹਾਂ ਨਹੀਂ ਕਰਨਾ?
ਨਹੀਂ, ਸਿਉਣਾ ਚਲੋ ਜਿਹਨੂੰ ਸ਼ੌਂਕ ਆ ਉਹਨੇ ਸਿਉਣਾ ਪਾਉਣਾ ਹੀ ਆ, ਪਰ ਫਿਰ ਵੀ ਜਿਹੜੇ ਬਜ਼ੁਰਗ ਆਦਮੀ ਆ ਜਾਂ ਕਿਵੇਂ ਆ, ਉਹਨਾਂ ਨੂੰ ਘੱਟੋ ਘੱਟ ਆਪਦੇ ਨਾਲ ਇੱਕ ਅੱਧਾ ਕੋਈ ਜੈਂਟਸ ਬੰਦਾ ਜਾਂ ਕੋਈ ਉਹ ਜਿਹਾ ਹੋਣਾ ਚਾਹੀਦਾ, ਜੇ ਕਿਤੇ ਜਾਣਾ ਵੀ ਹੈ ਹੈਲਪ ਦੇ ਤੌਰ ਤੇ। ਇਕੱਲੇ ਬਜ਼ੁਰਗ ਔਰਤਾਂ ਨੂੰ ਥੋੜ੍ਹਾ ਜਿਹਾ ਆਪਦਾ ਖਿਆਲ ਰੱਖਣਾ ਚਾਹੀਦਾ ਅੱਜ ਕੱਲ੍ਹ ਹਾਲਾਤਾਂ ਮੁਤਾਬਕ।